ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦੀ ਅਗਵਾਈ 'ਚ ਭਾਈ ਬਲਦੇਵ ਸਿੰਘ ਜੀ ਸਿਰਸਾ ਔਰ ਗੁਰੂ ਘਰ ਦਾ ਕੀਰਤਨੀਆ ਸਿੱਖ ਸਦਭਾਵਨਾ ਦਲ ਦਾ ਸੇਵਾਦਾਰ ਹੋਣ ਨਾਤੇ ਪੰਥਕ ਹੋਕੇ ਵੱਲੋਂ ਸਮੁੱਚੀ ਪ੍ਰੈਸ ਨੂੰ, ਸਮੁੱਚੇ ਇਹਨਾਂ ਕਿਸਾਨ ਆਗੂਆਂ ਨੂੰ, ਬਜ਼ੁਰਗਾਂ ਨੂੰ, ਇਸ ਵੱਡੇ ਅਪਰਾਧ ਨੂੰ ਲੁਕਾਇਆ ਗਿਆ। 10 ਲੱਖ ਮਹੀਨੇ ਦਾ ਸੀਏ ਗੈਰ ਕਾਨੂੰਨੀ ਰੱਖਿਆ ਗਿਆ, ਜਿਹਦੇ ਕੋਲੋਂ 75% ਪੈਸਾ ਵਸੂਲ। 1100 ਸਫ਼ਿਆਂ ਦੀ ਇਹ ਇੱਕ ਪੜਤਾਲ ਤਿਆਰ ਕਰਕੇ ਰਿਪੋਰਟ ਪੇਸ਼ ਕੀਤੀ, ਜਿਹਦੇ ਵਿੱਚ ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ। ਇਹ ਲੰਮਾ ਚੌੜਾ ਇਹਦੇ ਵਿੱਚ ਅਪਰਾਧ। ਸੰਗੋਵਾਲ ਗੋਬਿੰਦ ਸਿੰਘ ਨੇ ਗੱਲ ਆਖੀ, ਇਹਨਾਂ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਕੇ ਸਜ਼ਾਵਾਂ ਸਖਤ ਦਿੱਤੀਆਂ ਜਾਣਗੀਆਂ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਜਿਹੜੀਆਂ ਸੰਗਤਾਂ ਉੱਥੇ ਵਾਹਿਗੁਰੂ ਦਾ ਜਾਪ ਕਰਕੇ ਆਪਣੇ ਗੁਰੂ ਲਈ ਇਨਸਾਫ ਮੰਗ ਰਹੀਆਂ ਸੀ, ਉਹਨਾਂ ਨੂੰ ਡਾਂਗ ਟਾਸਕ ਫੋਰਸ ਗੁੰਡਾ ਬ੍ਰਿਗੇਡ ਤੋਂ ਉਹ ਫੇਰੀ, ਕਿਸੇ ਦੀਆਂ ਲੱਤਾਂ ਤੋੜੀਆਂ, ਕਿਸੇ ਦੀਆਂ ਬਾਹਾਂ। 20 ਦੀ ਇਹ ਘਟਨਾ ਔਰ 10 ਦਿਨ ਚੁੱਪ ਰਹਿਣ ਤੋਂ ਬਾਅਦ 2020 4 ਨਵੰਬਰ ਨੂੰ ਫਿਰ ਅਸੀਂ ਇਹ ਮੋਰਚਾ ਜਿਹੜਾ ਸੀ ਪੰਥਕ ਹੋਕੇ ਦੇ ਰੂਪ ਵਿੱਚ ਸੰਭਾਲਿਆ ਹੋਇਆ ਹੋਇਆ ਹੈ। ਔਰ ਜਦੋਂ ਇਹ ਬਾਪੂ ਜੀ ਕੋਲ ਬੈਠੇ ਨੇ ਡੱਲੇਵਾਲ ਸਾਹਿਬ, ਇਹਨਾਂ ਤੇ ਗਿਲਾ ਕੀਤਾ ਗਿਆ ਕਿ ਅਸੀਂ ਤੁਹਾਡੇ ਪੁੱਤਰ ਸਾਂ, ਕੀਰਤਨੀਏ ਵੀ ਹਾਂ, ਅਸੀਂ ਤੁਹਾਡੇ ਅਧਿਕਾਰਾਂ ਦੀ ਗੱਲ, ਮਜ਼ਦੂਰਾਂ ਦੀ ਗੱਲ, ਉਦਯੋਗ ਦੀ, ਵਪਾਰ ਦੀ ਗੱਲ ਕਿਸਾਨ ਮੋਰਚਾ ਕਰਦਾ ਆਉਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਨਹੀਂ ਕਰੇਗਾ? ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰ ਰਿਹਾ, ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਉਹ ਲੜਾਈ ਲੜਾਂਗੇ। ਪਰ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਦੂਸਰੇ ਪਾਸੇ ਗੁਰੂ ਕਿਰਪਾ ਕਰਦਾ ਹੈ ਕਿ ਹਾਈ ਕੋਰਟ ਦੇ ਵਿੱਚ ਵੱਡਾ ਹੈ ਕਿ ਹਾਈ ਕੋਰਟ ਵੱਡਾ ਹੈ, ਕੋਈ ਪਰਵਾਹ ਨਹੀਂ। ਤੇ ਇੱਥੇ ਝੂਠਿਆਂ ਵਾਸਤੇ ਸਪੈਸ਼ਲ ਅਦਾਲਤਾਂ ਵੀ ਲੱਗ ਜਾਂਦੀਆਂ ਨੇ, ਰਾਤੋਂ ਰਾਤ ਫੈਸਲੇ ਵੀ ਹੋ ਜਾਂਦੇ ਆ। ਪਰ 700 ਕਿਸਾਨ ਮਰ ਗਿਆ, ਹੋਰ ਕਿੰਨੀਆਂ ਘਟਨਾਵਾਂ ਵਾਪਰੀਆਂ ਫਿਰ, ਤੇ ਕੀ ਇਹਨਾਂ ਤੇ ਇੰਪਲੀਮੈਂਟ ਕੀ ਹੋਇਆ? ਅੱਜ ਪ੍ਰੈਸ ਦੇ ਜ਼ਰੀਏ ਡੀਜੀਪੀ ਪੰਜਾਬ ਨੂੰ ਜਿੱਥੇ ਪੁੱਛਣਾ ਚਾਹੁੰਦੇ ਆ, ਪੰਜਾਬ ਸਰਕਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪੰਜਾਬ ਸਰਕਾਰ ਨੂੰ ਨੋਟਿਸ ਭੇਜੇ ਗਏ, ਜਿਹਦਾ ਉੱਤਰ ਕੀ ਆਉਂਦਾ ਹੈ?
ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ। ਹੁਣ ਹਾਈ ਕੋਰਟ ਜਿਸ ਦਿਨ ਇਹ ਆਰਡਰ ਹੋਏ ਤੇ ਪਹਿਲਾ ਪ੍ਰੋਗਰਾਮ ਕੀ ਹੋਊਗਾ, ਉਹ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਤੁਹਾਡੇ ਸਾਹਮਣੇ ਰੱਖਣਗੇ। ਮੂਲ ਰੂਪ ਵਿੱਚ 328 ਪਾਵਨ ਸਰੂਪਾਂ ਦਾ ਇਨਸਾਫ, ਜਿਹੜਾ 5 ਸਾਲ ਤੋਂ ਅਸੀਂ ਸੜਕ ਤੇ ਬੈਠੇ ਹੋਏ ਹਾਂ ਔਰ ਹਾਈ ਕੋਰਟ ਦੇ ਆਰਡਰ ਲਈ ਬੈਠੇ ਹਾਂ, ਤੇ ਪੰਜਾਬ ਦਾ ਡੀਜੀਪੀ ਤੇ ਪੰਜਾਬ ਸਰਕਾਰ ਤੇ ਲਾਅ ਐਂਡ ਆਰਡਰ ਕਿੱਥੇ ਆ, ਇਹ ਅੱਜ ਇਹਨਾਂ ਨੂੰ ਪੁੱਛਣਾ ਬਣਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਜਿਹੜਾ ਡੱਲੇਵਾਲ ਸਾਹਿਬ, ਭਾਈ ਬਲਦੇਵ ਸਿੰਘ ਸਿਰਸਾ ਜੀ ਹੋਣਾਂ ਨੇ, ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ, 7 ਦਸੰਬਰ ਦਾ ਇਹ ਜਿਹੜਾ ਮਹਾ ਪੰਚਾਇਤ ਇਕੱਠ ਦਾ ਇੱਕ ਹੋਕਾ ਦਿੱਤਾ ਹੈ, ਉਸ ਵਾਸਤੇ ਮੈਂ ਪੰਜਾਬ ਦੇ ਮੋਹਕਮ ਚੰਦ, ਅਜੀਜ਼ੁਦੀਨ, ਹਰੀ ਸਿੰਘ ਨਲੂਏ, ਹਰ ਇੱਕ ਵਰਗ ਦੇ ਲੋਕਾਂ, ਧਾਰਮਿਕ ਨੇ, ਸਮਾਜਿਕ ਨੇ, ਆਰਥਿਕ ਨੇ, ਕਿਸੇ ਵੀ ਪੱਖ ਵਿੱਚੋਂ ਕਿਸੇ ਵੀ ਬਰਾਦਰੀ ਭਾਈਚਾਰੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ, ਲਾਅ ਐਂਡ ਆਰਡਰ ਲਈ, ਮਨੁੱਖੀਅਤ, ਇਹ ਸਰਕਾਰ ਨੂੰ ਸੋਚਣਾ ਬਣਦਾ ਹੈ ਕਿ ਪਾਵਨ ਨਗਰੀ ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਉਹ ਸਿੱਖ ਜਾਂ ਇੱਥੋਂ ਦੇ ਸਮਾਜ ਸੇਵੀ ਲੋਕ ਜੇ ਸਰਕਾਰ ਕੋ ਹਾਈ ਕੋਰਟ ਦੇ ਆਰਡਰਾਂ ਲਈ ਧਰਨਾ ਲਾਉਣਾ ਪੈਂਦਾ ਤੇ ਸਰਕਾਰ ਨੂੰ ਸ਼ਰਮ ਨਾਲ ਡੁੱਬ ਮਰਨਾ ਚਾਹੀਦਾ।
ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਤਰ੍ਹਾਂ ਵਡਾਲਾ ਸਾਹਿਬ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ, ਸਾਰੀ ਹਕੀਕਤ, ਸਾਰੀ ਕਹਾਣੀ ਤੁਹਾਡੇ ਮੂਹਰੇ ਰੱਖਤੀ। ਅਸੀਂ ਤਾਂ ਸਿਰਫ ਇਸ ਗੱਲ ਕਰਾਂਗੇ, ਵਿਸ਼ੇਸ਼ ਤੌਰ ਤੇ ਕਾਰਵਾਈ ਕਰੇ। ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਾਂ ਡੀਜੀਪੀ ਵੱਲੋਂ ਬਿਲਕੁਲ ਉਹਦੇ ਤੇ ਅੱਖਾਂ ਤੇ ਕੰਨ ਬੰਦ ਕੇ ਬੈਠ ਜਾਣਾ, ਕਿਸੇ ਦੀ ਗੱਲ ਦੇ ਉੱਤੇ ਗੌਰ ਨਾ ਕਰਨਾ, ਇਹ ਮੈਨੂੰ ਲੱਗਦਾ ਸਾਡੇ ਦੇਸ਼ ਦਾ ਜਿਹੜਾ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਨ ਵਾਲੇ ਲੋਕ ਨੇ, ਇਹ ਅੱਜ ਲਾਅ ਐਂਡ ਆਰਡਰ ਨੂੰ ਖੁਦ ਆਪ ਖਰਾਬ ਕਰਨ ਦੀ ਗੱਲ ਕਰ ਰਹੇ ਨੇ। ਸਾਨੂੰ ਕਿਉਂ ਕਹਿਣਾ ਪਿਆ? ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ the situation Amritsar Sahib ਦੇ ਵਿੱਚ ਨਾ ਬਣੇ। ਸਾਡੇ ਲਈ ਇੱਕ ਬਹੁਤ ਪਵਿੱਤਰ ਸਥਾਨ ਹੈ, ਉਹ ਕੋਈ ਧਰਨੇ ਦੇਣ ਵਾਲਾ ਥਾਂ ਨਹੀਂ ਹੈ। ਔਰ ਉਹਨਾਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਕੋਸ਼ਿਸ਼ ਕੀਤੀ, ਲੇਕਿਨ ਡੀਜੀਪੀ ਸਾਹਿਬ ਵੱਲੋਂ ਸਾਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ। ਤਾਂ ਫਿਰ ਕੀ ਕਰਾਂਗੇ? ਮਜਬੂਰਨ ਕੋਈ ਨਾ ਕੋਈ ਅੱਜ ਦੇ 328 ਸਰੂਪ ਗਾਇਬ ਕਰਕੇ ਉਹਨਾਂ ਦੇ ਕਿਆ ਰੂਪ ਬਣਾਇਆ ਜਾ ਰਿਹਾ ਹੈ, ਉਹ ਗੁਰਬਾਣੀ ਨੂੰ ਕਿਸ ਰੂਪ ਦੇ ਵਿੱਚ ਛੇੜਛਾੜ ਕੀਤੀ ਜਾ ਰਹੀ ਹੈ ਤੇ ਭਵਿੱਖ ਦੇ ਵਿੱਚ ਸੱਬੇ ਸਾਂਝੀ ਲੋਕਾਂ ਦੀ ਟਸਲ ਬਣੇ, ਕੋਈ ਡਿਸਪਿਊਟ ਬਣੇ, ਉਹਨੂੰ ਕੰਟਰੋਲ ਕਰਨ ਦੇ ਲਈ ਇਹ ਸਾਨੂੰ ਮਜਬੂਰਨ ਇਸ ਲੜਾਈ ਨੂੰ ਅੱਗੇ ਤੋਰਨ ਵਾਸਤੇ ਅਸੀਂ 7 ਦਸੰਬਰ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਟਾਵਰ ਤੇ ਬੈਠ ਕੇ ਇਹ ਆਵਾਜ਼ ਚੁੱਕ ਰਿਹਾ ਹੈ ਕਿ ਕਿਸੇ ਵੀ ਧਾਰਮਿਕ ਗ੍ਰੰਥ, ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਉਹ। ਇਹ ਕਹਿ ਰਿਹਾ ਕਿ ਕਿਸੇ ਵੀ ਦਾ, ਕਿਉਂਕਿ ਗੁਰੂ ਦੇ ਸਥਾਨ ਦੇ ਉੱਤੇ ਇਜਲਾਸ ਹੈ, ਇਨਸਾਫ ਦੀ ਗੱਲ ਕਰਨ ਵਾਲੇ ਦਿਨ ਦੇ ਉੱਤੇ ਇਜਲਾਸ ਬੁਲਾਇਆ ਜਾ ਰਿਹਾ ਹੈ। ਹੋ ਸਕਦਾ ਉੱਥੋਂ ਸਾਨੂੰ ਉਹ ਕਾਨੂੰਨ ਮਿਲੇ, ਲੇਕਿਨ ਉਹ ਨਹੀਂ ਮਿਲਿਆ। ਉਹ ਬਖਸ਼ਿਆ ਨਹੀਂ ਜਾਏਗਾ ਜਿਹੜੇ ਕਿਸਾਨਾਂ ਦਾ ਸਮਾਨ ਛੇੜਛਾੜ ਕਰਨਗੇ। ਤੇ ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਤਾਂ ਭਾਈ ਸਮਾਨ ਤੁਹਾਡੇ ਚਹੇਤਿਆਂ ਦੇ ਘਰਾਂ ਤੋਂ, ਤੁਹਾਡੇ ਦਫ਼ਤਰ। ਮੈਂ ਸਾਰੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ, ਹਰ ਧਰਮ ਦੇ ਲੋਕਾਂ ਨੂੰ, ਹਰ ਕੈਟੇਗਰੀ ਦੇ ਲੋਕਾਂ ਨੂੰ ਹਟੇ ਨੇ, ਇਹ ਲੋਕਾਂ ਦੀ ਏਕਤਾ ਦਾ ਸਬੂਤ ਹੈ, ਲੇਕਿਨ ਇਹ ਹਥਿਆਰ ਉਹਨਾਂ ਨੇ ਚਲਾਉਣੇ ਫੇਰ ਹੈ। ਇਹਦੇ ਲਈ ਸਾਨੂੰ ਇਕਜੁੱਟ ਰਹਿਣਾ ਪੈਣਾ ਹੈ। ਅਗਲੀ ਗੱਲ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਪ੍ਰਾਈਵੇਟੇਸ਼ਨ ਵੱਲ ਨੂੰ ਕਿੰਨੀ ਗੱਲ ਕਰਨਾ ਤੇ ਕਰਕੇ ਮੁੱਕਰ ਜਾਣਾ, ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ। ਜਗ੍ਹਾ ਜਗ੍ਹਾ ਤੇ ਇਸ ਬਿੱਲ ਦੇ ਰਾਹੀਂ ਜਿਹੜਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪ੍ਰਾਈਵੇਟੇਸ਼ਨ ਦੇ ਰਾਹੀਂ, ਹਰ ਸਟੇਟ ਦੇ ਵਿੱਚੋਂ ਇਹਦਾ ਵਿਰੋਧ। ਹਸਪੀਟਲਾਂ ਵੱਲ ਨਿਗਾਹ ਮਾਰ ਕੇ ਦੇਖ ਲਓ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਤੁਸੀਂ ਇਲਾਜ ਕਰਵਾਉਣੇ ਹੋ, ਕੀ ਹਾਲ ਹੁੰਦਾ ਤੁਹਾਡੇ ਨਾਲ, ਤੇ ਸਰਕਾਰੀ ਹਸਪੀਟਲ ਜੇਕਰ ਜਿਉਂਦੇ ਹੁੰਦੇ ਤਾਂ ਆਪਣੇ ਲੋਕਾਂ ਨੂੰ ਸਸਤਾ ਇਲਾਜ ਮਿਲਦਾ। ਇਹੀ ਹਾਲਾਤ ਸਕੂਲਾਂ ਦਾ ਹੈ। ਸਰਕਾਰੀ ਸਕੂਲ ਬਿਲਕੁਲ ਜ਼ੀਰੋ ਕਰਤੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਤੁਹਾਡੀ ਸ਼ਰਮ ਨਹੀਂ ਹੋਵੇਗੀ। ਇਹਦੇ ਤੇ ਅਸੀਂ ਆਪਦੀ ਲੜਾਈ ਜਾਰੀ ਰੱਖਾਂਗੇ, ਅਸੀਂ ਉਹਨਾਂ ਦੇ ਨਾਲ ਹਾਂ।
ਨੋਟ ਲਿਖਿਆ, ਉਸ ਜਿਹੜਾ ਉਹਦੇ ਵਿੱਚ ਕੋਈ ਸ਼ਬਦ ਲਿਖਿਆ ਗਿਆ ਜਿਹੜਾ ਕਿ ਗੁਰਮਤਿ ਦੇ ਅਨੁਕੂਲ ਨਹੀਂ ਸੀ। ਅਗਲੇ ਦਿਨ ਹੀ ਉਹਦੇ ਖਿਲਾਫ ਜਿਹੜਾ ਸੀ ਬਹੁਤ ਸਾਰੇ ਬੋਲੇ ਤੇ ਉਹਨੇ ਉਹ ਜਿਹੜਾ ਲਿਖਿਆ ਸੀ ਐਡੀਟਰ ਵਿੱਚ ਵਿਗਾੜ ਕੇ ਲਿਖਿਆ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸ ਵਿਗਾੜ ਕੇ ਕਿਤਾਬਾਂ ਵੀ ਗੁਰੂ ਸਾਹਿਬਾਂ ਦੇ ਖਿਲਾਫ ਅਪਸ਼ਬਦ ਲਿਖ ਕੇ ਕਿਤਾਬਾਂ ਵੀ ਲਿਖਾਏ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਆ ਜਿਹੜਾ ਜਿਸ ਤਰ੍ਹਾਂ ਕਿ ਪਹਿਲਾਂ ਵਡਾਲਾ ਸਾਹਿਬ ਨੇ ਦੱਸਿਆ, ਆ ਜਿਹੜਾ ਪ੍ਰੈਸ ਮੀਟਿੰਗ ਕਰ ਰਿਹਾ ਸਰਦਾਰ ਲੌਂਗੋਵਾਲ, ਇਹ ਆਪ ਮੰਨ ਰਿਹਾ ਕਿ ਇਹਨਾਂ ਦੇ ਖਿਲਾਫ ਪੁਲਿਸ ਪਰਚਾ ਦਰਜ ਕੀਤਾ ਜਾਵੇਗਾ ਏਅਰਪੋਰਟਾਂ ਦੇ ਮੁਤਾਬਕ, ਔਰ ਉਹਨਾਂ ਨੇ ਪਰਚਾ ਦਰਜ ਤਾਂ ਕੀ ਕਰਨਾ ਸੀ, ਪੂਰਾ ਕਰਦਿਆਂ ਹੋਇਆ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਇਹ 328 ਸਰੂਪਾਂ ਦੇ ਦੋਸ਼ੀਆਂ ਨੂੰ ਕਟਹਿਰੇ ਖੜ੍ਹਾ ਕਰਨ ਵਾਸਤੇ ਜਿਹੜਾ ਹੈ ਇਹ ਅੱਜ ਆਪਣਾ ਜਿਹੜਾ ਸਹਿਯੋਗ ਜਿਹੜਾ ਇਸ ਮੋਰਚੇ ਨੂੰ ਜਿਹੜਾ ਦੇ ਰਿਹਾ, ਜਿਹਦੇ ਸੰਬੰਧ ਵਿੱਚ 7 ਦਸੰਬਰ ਨੂੰ ਜਿਹੜਾ ਹੈ ਜਿੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੇ 5 ਸਾਲ ਤੋਂ ਵੱਧ ਸਮੇਂ ਤੋਂ ਭਾਈ ਵਡਾਲਾ ਸਾਹਿਬ ਉੱਥੇ ਮੋਰਚਾ ਲਾ ਕੇ ਬੈਠੇ ਨੇ। ਆਪ ਜੀ ਨੂੰ ਪਤਾ ਹੈ ਕਿ ਅਨੰਦਪੁਰ ਸਾਹਿਬ ਦੇ ਵਿੱਚ ਉੱਥੇ ਕੀ ਕੀਤਾ ਇਹਨਾਂ ਨੇ, ਕਿੰਨਾ ਪੈਸਾ ਜਿਹੜਾ ਉੱਥੇ ਅਦਾਈ ਗਿਆ। ਤੇ ਇਹ ਅਸੀਂ ਇਹ ਸਮਝਿਆ ਕਿ ਜੇ ਕਿਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਇਹ ਉੱਥੇ ਆ 328 ਸਰੂਪਾਂ ਦਾ ਮਸਲਾ ਕੀਤਾ ਜਾਂਦਾ, ਇਹ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਂਦਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਕਟਹਿਰੇ ਖੜਿਆ ਕੀਤਾ ਜਾਂਦਾ ਤੇ ਸਮਝਦੇ ਵੀ ਕੁਝ ਕੀਤਾ, ਪਰ ਉਹਨਾਂ ਕਿਤਾਬਾਂ ਦੇ ਸੰਬੰਧ ਵਿੱਚ। ਸੋ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ 7 ਦਸੰਬਰ ਦੀ ਜਿਹੜੀ ਕਾਲ ਦਿੱਤੀ ਗਈ ਹੈ, ਉਹ ਤੁਹਾਡੀ ਪ੍ਰੈਸ ਦੇ ਰਾਹੀਂ ਮੈਂ ਸਭ ਪੰਜਾਬ ਵਾਸੀਆਂ ਨੂੰ ਨਹੀਂ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਉੱਥੇ 7 ਦਸੰਬਰ ਦਾ।